ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਪਿੰਡ ਲਾਧੂਕਾ, ਜ਼ਿਲ੍ਹਾ Fazilka ਦੇ, ਜਿੱਥੇ ਕਿ ਜੂਨ ਮਹੀਨੇ ਵਿੱਚ ਪੰਜਾਬ ਸਰਕਾਰ ਵੱਲੋਂ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਹਨ। ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸ੍ਰੀ ਗੁਰਦੁਆਰਾ ਸਾਹਿਬ ਲਾਧੂਕਾ ਦੀਆਂ, ਜਿੱਥੇ ਕਿ ਗ੍ਰੰਥੀ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿੱਥੇ ਕਿ ਬੱਚੇ ਜੂਨ ਮਹੀਨੇ ਵਿੱਚ ਛੁੱਟੀਆਂ ਬਿਤਾਉਂਦੇ ਹਨ, ਤਾਂ ਜੋ ਆਪਣੇ ਘਰਾਂ ਵਿੱਚ ਵਿਹਲੇ ਹੁੰਦੇ ਹਨ, ਤਾਂ ਜੋ ਨਸ਼ਿਆਂ ਵੱਲ ਨਾ ਲੱਗਣ। ਪਿੰਡ ਦੇ ਗ੍ਰੰਥੀ ਵੱਲੋਂ ਨੇਕ ਉਪਰਾਲਾ ਕੀਤਾ ਗਿਆ ਹੈ। ਜੋ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਪਿੰਡ ਦੇ ਬੱਚਿਆਂ ਨੂੰ ਗੁਰਬਾਣੀ ਨਾਲ, ਗੁਰਮਤਿ ਨਾਲ ਜੋੜਿਆ ਜਾ ਰਿਹਾ ਹੈ। ਇਸ ਪਿੰਡ ਦੇ ਹਰੇਕ ਨਾਗਰਿਕ ਦਾ ਸਹਿਯੋਗ ਪਿੰਡ ਦੇ ਗ੍ਰੰਥੀ ਨੂੰ ਮਿਲਿਆ ਹੈ। ਪਿੰਡ ਦੇ ਗ੍ਰੰਥੀ ਨੇ ਦੱਸਿਆ ਕਿ ਸਾਡੇ ਕੋਲੇ ਲਗਭਗ 35 ਤੋਂ 40 ਬੱਚੇ ਜੋ ਗੁਰਮਤਿ ਗੁਰਬਾਣੀ ਨਾਲ ਜੁੜ ਚੁੱਕੇ ਹਨ ਅਤੇ ਗੁਰਬਾਣੀ ਨਿਤਨੇਮ ਗੁਰਦੁਆਰਾ ਸਾਹਿਬ ਆ ਕੇ ਕਰਦੇ ਹਨ। ਪਿੰਡ ਦਾ ਗੁਰਦੁਆਰਾ ਸਾਹਿਬ ਵੀ ਜੋ ਸੇਵਾ ਚੱਲ ਰਹੀ ਹੈ, ਉਹਦੇ ਵਿੱਚ ਵੀ ਸਹਿਯੋਗ ਕਰਦੇ ਹਨ ਪਿੰਡ ਵਾਸੀ। ਬੱਚਿਆਂ ਨੂੰ ਜੋ ਕਿ ਗੁਰਮਤਿ ਦੀ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਇਨਾਮ ਵੰਡੇ ਗਏ ਤੇ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ ਲਈ ਗ੍ਰੰਥੀ ਨੇ ਉਹਨਾਂ ਨੂੰ ਪ੍ਰੇਰਨਾ ਦਿੱਤੀ ਕਿ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਇਹੋ ਜਿਹੇ ਉਪਰਾਲੇ ਹਰੇਕ ਗੁਰਦੁਆਰਾ ਸਾਹਿਬ ਜੂਨ ਮਹੀਨੇ ਵਿੱਚ ਹੋਣੇ ਚਾਹੀਦੇ ਹਨ, ਤਾਂ ਜੋ ਬੱਚੇ ਛੁੱਟੀਆਂ ਦੇ ਦਿਨ ਕਿਸੇ ਗਲਤ ਕੰਮਾਂ ਵੱਲ, ਨਸ਼ਿਆਂ ਵੱਲ ਨਾ ਜਾ ਸਕਣ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੁੰਦਾ ਹੈ। ਸੋ ਜਦੋਂ ਆ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਜੂਨ ਮਹੀਨੇ ਦੀਆਂ, ਅਸੀਂ ਸੋਚਿਆ ਕਿ ਬੱਚੇ ਵਿਹਲੇ ਫਿਰਦੇ ਹਨ ਤਾਂ ਗੁਰਬਾਣੀ ਨਾਲ ਜੁੜਨਗੇ, ਕੋਈ ਚੰਗੇ ਪਾਸੇ ਲੱਗਣਗੇ, ਕਿਉਂਕਿ ਆਪਾਂ ਨੂੰ ਪਤਾ ਕਿ ਜਿਹਾ ਹੁਣ ਮਾਹੌਲ ਹੈ ਨਸ਼ਿਆਂ ਦਾ, ਮੋਬਾਈਲਾਂ ਵੱਲ ਬੱਚੇ ਜ਼ਿਆਦਾ ਜਾ ਰਹੇ ਹਨ। ਇਸ ਵਾਸਤੇ ਅਸੀਂ 1 ਤਰੀਕ ਤੋਂ, ਪਿਛਲੇ ਸਾਲ ਵੀ ਇਸੇ ਦਿਨਾਂ ਦੇ ਵਿੱਚ ਜੂਨ ਦੇ ਮਹੀਨੇ ਵਿੱਚ ਕੈਂਪ ਲਾਇਆ ਸੀ, ਜੋ ਗੁਰਮਤਿ ਸਿਖਲਾਈ ਕੈਂਪ, ਤਾਂ ਇਸ ਵਾਰੀ ਵੀ ਲਾਇਆ, ਜਦੋਂ 1 ਤਰੀਕ ਤੋਂ ਅੱਜ 29 ਤਰੀਕ ਤੱਕ ਲਗਾਤਾਰ ਬੱਚਿਆਂ ਨੂੰ ਇਹ ਸਿਖਾਇਆ ਕਿ ਬਾਣੀ ਨਾਲ ਜੁੜਨਾ ਹੈ ਜਾਂ ਵੱਡਿਆਂ ਦੇ ਸਤਿਕਾਰ ਬਾਰੇ ਜਾਂ ਨਸ਼ਿਆਂ ਤੋਂ ਦੂਰ ਰਹਿਣਾ ਜਾਂ ਗੁਰਮਤਿ ਗਿਆਨ, ਜਿਸ ਤਰ੍ਹਾਂ ਗੁਰੂਆਂ ਦੇ ਜੀਵਨ ਬਾਰੇ ਜੀ, ਉਹ ਸਾਰਾ ਕੁਝ ਬੱਚਿਆਂ ਨੂੰ ਸਿਖਾਇਆ। ਬੱਚਿਆਂ ਨੇ ਬੜਾ ਸਾਥ ਦਿੱਤਾ। ਧੰਨਵਾਦ ਹੈ ਬੱਚਿਆਂ ਦਾ ਜਿਹੜਾ ਸਾਰਾ ਮਹੀਨਾ ਛੁੱਟੀ ਤੋਂ ਬਿਨਾਂ ਆਇਆ ਨਾ। ਸੋ ਕੁਝ ਬੱਚਿਆਂ ਦੀ ਮਜਬੂਰੀਆਂ ਹੋ ਜਾਂਦੀਆਂ ਨੇ, ਇਸ ਵਾਸਤੇ ਕੋਈ ਇੱਕ ਦੋ ਛੁੱਟੀਆਂ ਹੋ ਗਈਆਂ, ਬਾਕੀ ਹੋਰ ਵੀ ਸੰਗਤਾਂ ਨੇ ਸਾਡਾ ਸਾਥ ਦਿੱਤਾ ਹੈ। ਇਸ ਵਾਸਤੇ ਮਾਲਕ ਦੀ ਕਿਰਪਾ ਨਾਲ ਇਹਨਾਂ ਨੂੰ ਗੁਰਮਤਿ ਗਿਆਨ ਦਿੱਤਾ ਗਿਆ। ਅੱਜ ਟੈਸਟ ਲਿਆ ਗਿਆ, ਨਾਲ ਪੇਪਰ ਲਿਆ ਗਿਆ। ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਨੰਬਰ ਲਏ ਹਨ। 30 ਤੋਂ 35 ਬੱਚੇ ਆ ਰਹੇ ਹਨ। ਸਾਡੇ ਨਾਲ ਰਕੇਸ਼ ਸਿੰਘ ਜੀ ਪੂਰਾ ਸਾਥ ਦੇ ਰਹੇ ਹਨ, ਮੰਗਤ ਰਾਮ ਜੀ ਜੋ ਬੱਚਿਆਂ ਦੇ ਬਾਰੇ ਫਰੂਟ ਵਾਸਤੇ ਹੈ ਜੀ, ਸਾਡੇ ਅਜੇ ਜੀ ਨਾਗਪਾਲ ਜੀ, ਜੋ ਅੱਡੇ ਤੇ ਅਕੈਡਮੀ ਹੈ, ਉਹਨਾਂ ਨੇ ਪੂਰਾ ਸਾਥ ਦਿੱਤਾ। ਜੋ ਪੇਪਰਾਂ ਦੀ ਛਪਾਈ ਵਗੈਰਾ ਜਾਂ ਸਰਟੀਫਿਕੇਟ ਬਣ ਰਹੇ ਹਨ, ਉਹਨਾਂ ਦੇ ਵੀ ਉਹਨਾਂ ਨੇ ਸਾਰਾ ਕੁਝ ਪੱਲੋਂ ਹੀ ਕਰਕੇ ਤੇ ਲਿਆਂਦਾ ਹੈ, ਸਾਡੇ ਕੋਲ ਕੋਈ ਖਰਚਾ ਨਹੀਂ ਲਿਆ। ਅਸੀਂ ਵੀ ਬੱਚਿਆਂ ਕੋਲੋਂ ਇੱਕ ਪੰਜੀ ਤੱਕ ਵੀ ਨਹੀਂ ਲਈ, ਕਿਉਂਕਿ ਲੈਣਾ ਵੀ ਨਹੀਂ। ਇਹ ਗੁਰਮਤਿ ਗਿਆਨ ਫ੍ਰੀ ਵੰਡਣਾ ਹੈ ਜੀ।
ਸੋ ਹੋਰ ਵੀ ਸੰਗਤਾਂ ਨੇ, ਇੱਕ ਕੁਲਵਿੰਦਰ ਸਿੰਘ ਜੀ, ਇਹਨਾਂ ਨੇ ਵੀ ਪੂਰਾ ਸਹਿਯੋਗ ਦਿੱਤਾ ਹੈ। ਅਜੇ ਜੀ, ਨਾਗਪਾਲ ਜੀ ਅਤੇ ਕੇਸ਼ ਸਿੰਘ ਜੀ ਅਤੇ ਸਾਡੇ ਪ੍ਰਚਾਰਕ ਜੀ ਹਨ ਪਾਰਸ ਸਿੰਘ ਜੀ, ਉਹਨਾਂ ਨੇ ਵੀ ਕੁਝ ਦਿਨ ਆ ਕੇ ਬੱਚਿਆਂ ਨੂੰ ਸਿਖਾਇਆ ਹੈ। ਸਾਡੇ ਜੇਪੀ ਜੀ ਹਨ ਜੀ ਪ੍ਰਚਾਰਕ, ਜਿਹੜੇ ਇਸ ਟਾਈਮ ਰਿਟਾਇਰ ਹਨ, ਸਮੇਂ-ਸਮੇਂ ਤੇ ਅਸੀਂ ਫੋਨ ਕਰਦੇ, ਸਾਨੂੰ ਕਿਤਾਬਾਂ ਵੀ ਮੁਹੱਈਆ ਕਰਾਈਆਂ। ਕੱਲ੍ਹ ਆ ਵੀ ਰਹੇ ਸੀ, ਅਚਾਨਕ ਕੋਈ ਧਰਨਾ ਸੀ, ਇਸ ਕਰਕੇ ਨਹੀਂ ਪਹੁੰਚ ਸਕੇ। ਉਹਨਾਂ ਨੇ ਵੀ ਪੂਰਾ ਸਹਿਯੋਗ ਦਿੱਤਾ ਤੇ ਬੱਚਿਆਂ ਦਾ ਸਭ ਤੋਂ ਜ਼ਿਆਦਾ ਸਹਿਯੋਗ ਜਿਹੜੇ ਰੋਜ਼ ਆਉਂਦੇ ਰਹੇ ਅਤੇ ਨਗਰ ਦੀਆਂ ਸੰਗਤਾਂ ਵੱਲੋਂ ਵੀ ਪੂਰਾ ਸਹਿਯੋਗ ਮਿਲਿਆ। ਗੁਰੂ ਘਰਾਂ ਦੇ ਗ੍ਰੰਥੀ ਸਾਹਿਬ ਹਨ ਵੀ ਆਪਾਂ ਆ ਜੂਨ ਦੇ ਮਹੀਨੇ ਵਿੱਚ ਘੱਟ ਤੋਂ ਘੱਟ ਬੱਚਿਆਂ ਦੀ ਇਸ ਤਰ੍ਹਾਂ ਕਲਾਸਾਂ ਲਿਆਈਏ, ਇਹਨਾਂ ਨੂੰ ਗੁਰਮਤਿ ਗਿਆਨ ਨਾਲ ਜੋੜੀਏ, ਤਾਂ ਕਿ ਇਹਨਾਂ ਨੂੰ ਕੁਝ ਗਿਆਨ ਹੋਵੇਗਾ ਤਾਂ ਫਿਰ ਨਸ਼ਿਆਂ ਤੋਂ ਦੂਰ ਰਹਿਣਗੇ। ਅੱਜ ਕੱਲ੍ਹ ਬੱਚੇ ਮੋਬਾਈਲਾਂ ਦੀ ਵਰਤੋਂ ਜ਼ਿਆਦਾ ਕਰ ਰਹੇ ਨੇ, ਉਹਨਾਂ ਬਾਰੇ ਵੀ ਸਮਝਾਵਾਂਗੇ, ਵੱਡਿਆਂ ਦੇ ਸਤਿਕਾਰ ਬਾਰੇ ਆਪਾਂ ਸਮਝਾਈਏ, ਕਿਉਂਕਿ ਬੱਚੇ ਕੱਲ੍ਹ ਨੂੰ ਇਹ ਭਵਿੱਖ ਹੈ ਨਾ, ਇਹ ਆਉਣ ਵਾਲੀ ਪੀੜ੍ਹੀ ਇਹ ਹੈ, ਇਹ ਸੁਧਰਨਗੇ ਤਾਂ ਬੱਚੇ ਆਪੇ ਸੁਧਰਨਗੇ। ਇਸ ਵਾਸਤੇ ਮਾਹੌਲ ਬਹੁਤ ਖਰਾਬ ਹੈ, ਸੋ ਆਪਾਂ ਨੂੰ ਲੋੜ ਹੈ ਸਾਰਿਆਂ ਨੂੰ ਇਹ ਸੇਵਾ ਕਰਨ ਦੀ, ਬੱਚਿਆਂ ਨੂੰ ਚੰਗੇ ਪਾਸੇ ਲਾਈਏ ਤੇ ਮਾੜੇ ਕੰਮਾਂ ਤੋਂ ਹਟਣ, ਤਾਂ ਹੀ ਆਪਣਾ ਇਹ ਪੰਜਾਬ ਬਚ ਸਕਦਾ ਹੈ।
ਸਾਨੂੰ ਇੱਥੇ ਜੁੜ ਕੇ ਬਹੁਤ ਹੀ ਵਧੀਆ ਲੱਗਾ। ਹਰ ਸ਼ਾਮ 5 ਤੋਂ 7 ਵਜੇ ਤੱਕ ਅਸੀਂ ਇੱਥੇ ਬਾਣੀ ਪੜ੍ਹਦੇ ਸੀ, ਗੁਰਮਤਿ ਦਾ ਗਿਆਨ ਲੈਂਦੇ ਸੀਗੇ ਤੇ ਇਤਿਹਾਸ ਬਾਰੇ ਜਾਣਦੇ ਸੀਗੇ। ਇੱਥੇ ਜੁੜ ਕੇ ਮੈਨੂੰ ਇਹ ਚੀਜ਼ ਦਾ ਹੋਇਆ ਵੀ ਸਾਨੂੰ ਸਾਡੇ ਛੋਟੇ ਭੈਣ ਭਰਾਵਾਂ ਨੂੰ ਆਪਦੇ ਮੋਬਾਈਲ ਛੱਡ ਕੇ ਇੱਥੇ ਆਉਣਾ ਚਾਹੀਦਾ ਤੇ ਇੱਥੇ ਜੁੜਨਾ ਚਾਹੀਦਾ ਹੈ। ਅੱਜ ਕੱਲ੍ਹ ਮਾਹੌਲ ਬਹੁਤ ਹੀ ਖਰਾਬ ਹੋ ਰਿਹਾ ਹੈ, ਨਸ਼ੇ ਪੱਤੇ, ਫੋਨ, ਬਸ। ਪਰ ਇੱਥੇ ਆ ਕੇ ਜੋ ਕੈਂਪ ਲਗਾਇਆ ਜਾ ਰਿਹਾ, ਉਹਦੇ ਨਾਲ ਬਹੁਤ ਹੀ ਵਧੀਆ ਗਿਆਨ ਮਿਲ ਰਿਹਾ ਹੈ। ਜੀ, ਜੀ। ਸੋ ਇੱਥੇ ਜੁੜਨਾ ਚਾਹੀਦਾ, ਮੇਰੇ ਵੱਲੋਂ ਤਾਂ ਇਹੀ ਹੈ ਬਸ।
ਬਹੁਤ ਬਹੁਤ।